ਨਮਸਕਾਰ, ਸਤਿ ਸ੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਬੀਤੇ ਵਰੇ ਸੋਸ਼ਲ ਮੀਡੀਆ ਤੇ ਇੱਕ ਟ੍ਰੈਂਡ ਚੱਲਦਾ, ਆਲ ਆਈਜ਼ ਔਨ ਰਫਾ। ਸਾਡੇ ਦੇਸ਼ ਦੇ ਬਾਲੀਵੁੱਡ ਦੇ ਕਲਾਕਾਰ, ਕਈ ਬੁੱਧੀਜੀਵੀ ਇਸ ਮਾਮਲੇ ਨੂੰ ਲੈ ਕੇ ਟਵੀਟ ਕਰਦੇ ਨੇ। ਇੱਕ ਪੋਸਟਰ ਹੜ੍ਹ ਦੀ ਤਰ੍ਹਾਂ ਪੂਰੇ ਸੋਸ਼ਲ ਮੀਡੀਆ ਤੇ ਵੱਖ-ਵੱਖ ਪਲੇਟਫਾਰਮਾਂ ਤੇ ਟ੍ਰੈਂਡ ਕਰਦਾ। ਬੀਤੀ ਅਗਸਤ ਦੇ ਵਿੱਚ ਇਸ ਵਿਸ਼ਵ ਦੇ ਵਿੱਚ ਇੱਕ ਹੋਰ ਘਟਨਾ ਘਟਦੀ ਹੈ ਸਾਡੇ ਗੁਆਂਢੀ ਮੁਲਕ ਦੇ ਵਿੱਚ। ਉਹ ਮੁਲਕ ਜਿਹੜਾ ਪਾਕਿਸਤਾਨ ਦਾ ਇੱਕ ਹਿੱਸਾ ਸੀ, ਜਿਸ ਨੂੰ ਇੱਕ ਧਰਮ ਨਿਰਪੱਖ ਦੇਸ਼ ਬਣਾਇਆ ਗਿਆ, ਪਰ 1980 ਦੇ ਵਿੱਚ ਉਸ ਨੂੰ ਇੱਕ ਇਸਲਾਮੀ ਰਾਸ਼ਟਰ ਕਰਾਰ ਦੇ ਦਿੱਤਾ ਗਿਆ। ਪਰ 30 ਸਾਲ ਬਾਅਦ ਉਸ ਦੇਸ਼ ਯਾਨੀ ਕਿ bangladesh ਦੀ ਸਰਕਾਰ ਨੂੰ ਜਿਹੜਾ ਹੈ ਉੱਥੋਂ ਦੀ ਸੁਪਰੀਮ ਕੋਰਟ ਨੇ ਕਿਹਾ 2010 ਦੇ ਵਿੱਚ ਕਿ ਇਹ ਸਾਡਾ ਦੇਸ਼ ਤਾਂ ਧਰਮ ਨਿਰਪੱਖ ਹੈ, ਪਰ ਕੀ ਅਸਲ ਦੇ ਵਿੱਚ ਇਹ ਧਰਮ ਨਿਰਪੱਖ ਹੈ? ਬਹੁਤ ਵੱਡੇ ਸਵਾਲ ਇਸ ਸਮੇਂ ਵਰਤਮਾਨ ਦੇ ਵਿੱਚ ਸਾਡੇ ਸਾਹਮਣੇ ਖੜੇ ਹੋ ਗਏ। ਇਹ ਸਵਾਲ ਮਾਨਵਤਾ ਦੇ ਲਈ ਹੈ, ਇਹ ਸਵਾਲ ਹਰ ਉਸ ਆਮ ਜਨਤਾ ਦੇ ਲਈ ਹੈ ਜਿਹਨੂੰ ਧਰਮ ਦੇ ਨਾਂ ਤੇ ਮਾਰਿਆ ਜਾਂਦਾ। 5 ਅਗਸਤ ਨੂੰ bangladesh ਦੀ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੇ ਆਪਣਾ ਮੁਲਕ ਛੱਡਿਆ। ਉਸ ਤੋਂ ਪਹਿਲਾਂ ਉੱਥੇ ਉਹਨਾਂ ਦੇ ਖਿਲਾਫ ਕਥਿਤ ਵਿਦਿਆਰਥੀ ਅੰਦੋਲਨ ਦੇ ਨਾਮ ਤੇ ਇੱਕ ਮਾਹੌਲ ਖੜਾ ਕੀਤਾ ਗਿਆ, ਜਿਸ ਨੇ ਪੂਰੇ ਦੇਸ਼ ਦੇ ਵਿੱਚ ਰੱਜ ਕੇ ਅਰਾਜਕਤਾ ਮਚਾਈ। ਪਰ ਇਸ ਅਰਾਜਕਤਾ ਦੇ ਨਾਮ ਤੇ ਜਿਹੜਾ ਕਤਲੇ ਆਮ ਸ਼ੁਰੂ ਹੋਇਆ, ਉਹ ਅੱਜ ਇੱਕ ਖੂਨੀ ਰੂਪ ਧਾਰਨ ਕਰ ਚੁੱਕਾ। ਇਹ ਕਤਲੇਆਮ ਸ਼ੁਰੂ ਹੁੰਦਾ ਹੈ ਕੋਮਿਲਾ ਵਿੱਚ, ਜਿੱਥੇ ਵਿਪਨ ਚੰਦਰ ਡੇ ਇੱਕ ਹਿੰਦੂ ਵਿਅਕਤੀ ਨੇ, ਉਹਨਾਂ ਦੇ ਮੋਟਰਸਾਈਕਲਸ ਦੇ, ਟੂ ਵੀਲਰਸ ਦੇ ਸ਼ੋਰੂਮ ਨੂੰ ਲੁੱਟਿਆ ਜਾਂਦਾ ਹੈ। ਜਿੰਨੀਆਂ ਤੇ ਬਾਈਕਸ ਨੇ, ਗੱਡੀਆਂ ਨੇ, ਉਸ ਨੂੰ ਚੋਰੀ ਕਰਕੇ ਉਹ ਇੱਕ ਖਾਸ ਫਿਰਕੇ ਦੀ ਭੀੜ ਲੈ ਜਾਂਦੀ ਹੈ ਤੇ ਉਸ ਤੋਂ ਬਾਅਦ ਉਹਦੇ ਸ਼ੋਰੂਮ ਨੂੰ ਅੱਗ ਲਾ ਦਿੱਤੀ ਜਾਂਦੀ ਹੈ।
ਸਾਫ਼ ਹੈ, ਕਿਉਂਕਿ ਉਹ ਵਿਅਕਤੀ ਘੱਟ ਗਿਣਤੀ ਨਾਲ ਸੰਬੰਧ ਰੱਖਦਾ ਤੇ ਉਹ ਉਹਨਾਂ ਦਾ ਵਿਰੋਧ ਕਰਨ ਦੀ ਉੱਥੇ ਹਿੰਮਤ ਨਹੀਂ ਕਰ ਸਕਦਾ। ਬੰਗਲਾਦੇਸ਼ ਦੇ ਪਿੰਡ ਇੱਕ ਕਸਬੇ ਮਦਨਪੁਰ ਦੇ ਵਿੱਚ ਈਸਾਈ ਭਾਈਚਾਰੇ ਦੀ ਸੰਬੰਧਿਤ ਇੱਕ ਦਫ਼ਤਰ ਦੇ ਵਿੱਚ ਅੱਗ ਲਾਈ ਜਾਂਦੀ ਹੈ। ਸਾਰੇ ਦਸਤਾਵੇਜ਼ ਸੜ ਕੇ ਸਵਾਹ ਹੋ ਜਾਂਦੇ ਨੇ ਤੇ ਇਹ ਅੱਗ ਜਿਹੜੀ ਸ਼ੁਰੂ ਹੋਈ ਸੀ, ਇਹ 52 ਜ਼ਿਲ੍ਹਿਆਂ ਦੇ ਵਿੱਚ ਲਗਭਗ 200 ਤੋਂ ਵੱਧ ਘਟਨਾਵਾਂ ਦਾ ਜਿਹੜਾ ਹੈ ਵੇਰਵਾ ਸਾਡੇ ਸਾਹਮਣੇ ਆਇਆ ਆ, ਜਿਹਦੇ ਵਿੱਚ ਹਿੰਦੂ, ਬੋਧੀ, ਜੈਨੀ, ਈਸਾਈ, ਸ਼ੀਆ, ਅਹਿਮਦੀਆ ਫਿਰਕੇ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਮਾਰਿਆ ਜਾ ਰਿਹਾ, ਉਹਨਾਂ ਨੂੰ ਕੁੱਟਿਆ ਜਾ ਰਿਹਾ। ਵੱਖ-ਵੱਖ ਮੰਦਰਾਂ ਦੇ ਵਿੱਚ ਉਤਪਾਤ ਮਚਾਏ ਜਾ ਰਹੇ ਨੇ, ਗਿਰਜਾ ਘਰਾਂ ਦੇ ਵਿੱਚ ਉਤਪਾਤ ਮਚਾਏ ਜਾ ਰਹੇ ਨੇ, ਉਹਨਾਂ ਨੂੰ ਸਾੜਿਆ ਜਾ ਰਿਹਾ। ਕਿਸੇ ਨੂੰ ਇਹ ਹੱਕ ਨਹੀਂ ਦਿੱਤਾ ਜਾ ਰਿਹਾ ਕਿ ਤੁਸੀਂ ਆਪਦੀ ਪ੍ਰੇਅਰ ਕਰ ਸਕੋ, ਤੁਸੀਂ ਆਪਦੀ ਆਰਤੀ ਕਰ ਸਕੋ। ਇਹ ਉਹ ਅੰਦੋਲਨ ਜਿਹਦੇ ਵਿੱਚ ਹਰ ਤਬਕੇ ਦੇ, ਹਰ ਧਰਮ ਦੇ ਵਿਦਿਆਰਥੀਆਂ ਨੇ ਹਿੱਸਾ ਲਿਆ ਸੀ। BBC ਦੀ ਪਿੱਛੇ ਇੱਕ ਰਿਪੋਰਟ ਆਈ ਸੀ ਜਿਹਦੇ ਵਿੱਚ ਅਨੂ ਤਾਲੁਕਦਾਰ ਨਾਮ ਦੀ ਇੱਕ ਵਿਦਿਆਰਥਣ ਮਾਂ ਢਾਕੇਸ਼ਵਰੀ ਦੇਵੀ ਦੇ ਮੰਦਿਰ ਦੇ ਵਿੱਚ ਉਸਨੇ ਉਹਨਾਂ ਨਾਲ ਗੱਲ ਕੀਤੀ ਕਿ ਜਦੋਂ ਅਸੀਂ ਇਸ ਅੰਦੋਲਨ ਦੇ ਵਿੱਚ ਸ਼ਾਮਲ ਸੀ, ਸਾਨੂੰ ਹਿੰਦੂ ਆਇਡੈਂਟੀਟੀ ਤੇ ਕੋਈ ਗਿਲਟੀ ਨਹੀਂ ਸੀ, ਪਰ ਹੁਣ ਮਾਹੌਲ ਇਹ ਬਣ ਚੁੱਕਾ ਹੈ ਕਿ ਅਸੀਂ ਡਰ ਗਏ ਹਾਂ। ਜੇ ਅਸੀਂ ਕਿਸੇ ਨੂੰ ਦੱਸ ਦਾਂਗੇ ਕਿ ਅਸੀਂ ਹਿੰਦੂ ਹਾਂ ਤਾਂ ਸਾਡੇ ਨਾਲ ਕੀ ਹੋਵੇਗਾ, ਅਸੀਂ ਇਹਦੀ ਕਲਪਨਾ ਵੀ ਨਹੀਂ ਕਰ ਸਕਦੇ। ਅਮਰੀਕਾ ਦੀ ਇੱਕ ਸੰਸਥਾ ਜਿਹਨੇ ਪਿੱਛੇ ਜਿਹੇ ਅੰਕੜੇ ਪੇਸ਼ ਕੀਤੇ ਸੀ ਕਿ ਬੰਗਲਾਦੇਸ਼ ਦੇ ਵਿੱਚ ਜਿਹੜੀ 10% ਹਿੰਦੂ ਆਬਾਦੀ ਸੀ ਉਹ ਘਟ ਕੇ 8% ਰਹਿ ਗਈ ਹੈ। 2% ਆਬਾਦੀ ਕਿੱਥੇ ਗਈ, ਕਿਵੇਂ ਕਨਵਰਟ ਹੋ ਗਈ, ਕਿਵੇਂ ਲੋਕ ਉਹ ਮੁਲਕ ਛੱਡ ਕੇ ਭਾਰਤ ਆਉਣਾ ਚਾਹੁੰਦੇ ਨੇ। ਜਦੋਂ ਅਗਸਤ ਦੇ ਵਿੱਚ ਬੰਗਲਾਦੇਸ਼ ਦੀ ਭੂਤਪੂਰਵ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਮੁਲਕ ਛੱਡ ਕੇ ਜਾਂਦੀ ਹੈ ਤਾਂ ਬਹੁਤ ਸਾਰੀ ਵੀਡੀਓ ਸਾਹਮਣੇ ਆਈਆਂ। ਬਹੁਤ ਸਾਰੇ ਵਿਅਕਤੀ ਜਿਹੜੇ ਹਿੰਦੂ ਆਬਾਦੀ ਨਾਲ ਸੰਬੰਧਿਤ ਸਨ, ਸਿੱਖ ਭਾਈਚਾਰੇ ਨਾਲ ਸੰਬੰਧਿਤ ਸਨ, ਜੈਨੀ ਸਨ, ਪਾਰਸੀ ਸੀ ਜਾਂ ਸ਼ੀਆ ਤੇ ਅਹਿਮਦੀਆ ਸਨ, ਉਹ ਭਾਰਤ ਬੰਗਲਾਦੇਸ਼ ਦੇ ਬਾਰਡਰ ਤੇ ਆ ਕੇ ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ ਦੇ ਨਾਅਰੇ ਲਗਾ ਰਹੇ ਸੀ ਕਿ ਸਾਨੂੰ ਆਉਣ ਦਿਓ। ਸੀ ਇਹ ਜੀ ਵੀਡੀਓ ਸਾਹਮਣੇ ਆਈਆਂ ਸੀ।
ਕੀ ਇਹ ਜਿਹੜਾ ਹਿੰਦੂ ਅਤੇ ਬਾਕੀ ਜਿਹੜੇ ਫਿਰਕੇ ਦੇ ਲੋਕ ਨੇ, ਉਹਨਾਂ ਦੇ ਜਿਹੜੇ ਅਤਿਆਚਾਰ ਹੋ ਰਹੇ ਨੇ, ਇਹ ਕਿਸੇ ਵਿਸ਼ਵ ਦੇਸ਼ ਨੂੰ ਸੁਣਾਈ ਨਹੀਂ ਦੇ ਰਹੇ? ਇਹ ਉਹੀ ਲੋਕ ਨੇ ਕਿ ਜਿਹੜੇ ਸਾਡੇ ਦੇਸ਼ ਦੇ ਵਿੱਚ ਕੋਈ ਆਪਸੀ ਲੜਾਈ ਵੀ ਹੋ ਜੇ ਕਿਸੇ ਤਾਂ ਉਹਨੂੰ ਇੱਕ ਫਿਰਕੂ ਰੰਗ ਦੇ ਰਹੇ ਨੇ, ਪਰ ਇਹ ਤਾਂ ਸ਼ਰੇਆਮ ਮਾਰਿਆ ਜਾ ਰਿਹਾ ਹੈ। ਨੋਬਲ ਪੁਰਸਕਾਰ ਵਿਜੇਤਾ, ਬੜੇ ਵੱਡੇ ਵੱਡੇ ਲੋਕ ਸਭ ਚੁੱਪ ਬੈਠੇ ਨੇ। ਬੰਗਲਾਦੇਸ਼ ਦੀ ਅਸ਼ਾਂਤੀ ਤੋਂ ਬਾਅਦ ਉੱਥੇ ਮੁਹੰਮਦ ਯੂਨਸ ਖਾਨ ਦੀ ਜਿਹੜੀ ਸਰਕਾਰ ਹੈ ਉਹ ਬਣਾਈ ਗਈ, ਪਰ ਉਹ ਸਰਕਾਰ, ਉਹ ਵਿਅਕਤੀ ਜਿਸ ਤਰ੍ਹਾਂ ਹੁਣ ਇੱਕ ਤਾਨਾਸ਼ਾਹ ਦਾ ਰੂਪ ਲੈ ਰਿਹਾ ਹੈ, ਉਹ ਬੜਾ ਸਾਡੇ ਸਾਹਮਣੇ ਵਿਚਾਰਨਯੋਗ ਮਸਲਾ ਬਣ ਗਿਆ ਹੈ ਕਿ ਅੱਗੇ ਕੀ ਹੋਵੇਗਾ। ਬੀਤੇ ਦਿਨੀ ਸਵਾਮੀ chinmay krishan das ਪ੍ਰਭੂ iskon ਦੇ ਸਕੱਤਰ ਨੇ ਤੇ ਸਨਾਤਨ ਜਾਗਰਣ ਮੰਚ ਦੇ ਐਕਟਿਵ ਮੈਂਬਰ ਨੇ। ਜੇ ਉਹਨਾਂ ਨੇ ਦੇਸ਼ ਦੇ ਵਿੱਚ ਹਿੰਦੂਆਂ ਤੇ ਬਾਕੀ ਘੱਟ ਭਾਈਚਾਰੇ ਦੇ ਲੋਕ ਸੀ, ਉਹਨਾਂ ਦੇ ਸੁਰੱਖਿਆ ਦੇ ਲਈ ਆਵਾਜ਼ ਉਠਾਈ, ਰੈਲੀਆਂ ਕੱਢੀਆਂ, ਉੱਥੋਂ ਦੀ ਵਰਤਮਾਨ ਸਰਕਾਰ ਦੀਆਂ ਗਲਤ ਨੀਤੀਆਂ ਦੇ ਖਿਲਾਫ ਜੇ ਉਹਨਾਂ ਨੇ ਆਵਾਜ਼ ਚੁੱਕੀ, ਤਾਂ ਉਹਨਾਂ ਨੂੰ ਵੀ ਹੁਣ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੀਤੇ ਦਿਨ ਚਟਗਾਂਵ ਉਹ ਜਾ ਰਹੇ ਸੀ ਤਾਂ ਉਹਨਾਂ ਨੂੰ dhaka ਦੇ ਏਅਰਪੋਰਟ ਤੋਂ ਗ੍ਰਿਫਤਾਰ ਕਰ ਲਿਆ ਗਿਆ। ਮੁਹੰਮਦ ਯੂਨਸ ਖਾਨ ਦੀ ਸਰਕਾਰ ਨੇ iskon, ਜਿਹੜਾ ਇੱਕ ਪੂਰੇ ਸਮਾਜ ਭਲਾਈ ਦੇ ਕਾਰਜਾਂ ਲਈ, ਜਿਹੜੇ ਲੋਕ ਇੱਕ ਵਿਅਕਤੀ ਨੂੰ ਮਾਰਨਾ ਤਾਂ ਬਹੁਤ ਦੂਰ ਦੀ ਗੱਲ, ਉਹ ਅਜਿਹੇ ਵਿਚਾਰ ਵੀ ਨਹੀਂ ਲਿਆਉਂਦੇ, ਉਸ ਨੂੰ ਧਾਰਮਿਕ ਕੱਟੜਪੰਥੀ ਸੰਗਠਨ ਹੈ ਉਹ ਬੰਗਲਾਦੇਸ਼ ਦੀ ਵਰਤਮਾਨ ਸਰਕਾਰ ਨੇ ਐਲਾਨ ਦਿੱਤਾ। ਇਸ ਤੋਂ ਵੱਧ ਦਰਿੱਦਰਤਾ ਦੀ ਹੱਦ ਕੀ ਹੋਵੇਗੀ? ਬੜਾ ਸਾਡੇ ਸੋਚਣ ਦਾ ਵਿਸ਼ਾ ਹੈ। ਉਹ iskon ਜਿਹੜਾ ਪੂਰੀ ਦੁਨੀਆ ਦੇ ਵਿੱਚ ਕ੍ਰਿਸ਼ਨ ਭਗਤੀ ਦੇ ਲਈ ਸ਼ਾਂਤੀ ਦੇ ਉਪਦੇਸ਼ ਦਿੰਦੇ ਹੋਏ ਜਾਣਿਆ ਜਾਂਦਾ ਹੈ, ਉਹਨਾਂ ਨੂੰ ਤੁਸੀਂ ਕੱਟੜਪੰਥੀ ਸੰਗਠਨ ਐਲਾਨ ਰਹੇ ਹੋ। ਜੇ ਉਹਨਾਂ ਦੇ ਸੰਤ ਸਵਾਮੀ ਚਿਨਮय ਜੀ ਮਹਾਰਾਜ ਆਪਦੇ ਹੱਕਾਂ ਦੇ ਲਈ ਆਵਾਜ਼ ਉਠਾ ਰਹੇ ਨੇ, ਉਸ ਘੱਟ ਗਿਣਤੀਆਂ ਦੇ ਹੱਕਾਂ ਦੇ ਲਈ ਆਵਾਜ਼ ਉਠਾ ਰਹੇ ਨੇ, ਤਾਂ ਸਰਕਾਰ ਤੁਹਾਡੀ bangladesh ਦੀ ਜਿਹੜੀ ਹੈ ਉਹਨਾਂ ਨੂੰ ਗ੍ਰਿਫਤਾਰ ਕਰ ਰਹੀ, ਉਹਨਾਂ ਨੂੰ ਅੱਤਵਾਦੀ ਦੱਸ ਰਹੀ, ਦੇਸ਼ ਧਰੋਹ ਦੇ ਮੁਕੱਦਮੇ ਦਰਜ ਕੀਤੇ ਜਾ ਰਹੇ। ਇਹ ਬੜਾ ਸੋਚਣ ਦਾ ਗੰਭੀਰ ਮਸਲਾ ਹੈ। ਇਸ ਮਸਲੇ ਤੇ ਭਾਰਤ ਸਰਕਾਰ ਨੇ ਵੀ ਆਪਣੀ ਪ੍ਰਤੀਕਿਰਿਆ ਦਿੱਤੀ ਹੈ, ਜਿਹੜੀ ਬਣਦੀ ਆ, ਕਿਉਂਕਿ ਉਹਨਾਂ ਦੀ ਆਖਰੀ ਉਮੀਦ ਭਾਰਤ ਦੇਸ਼ ਹੀ ਹੈ, ਜਿੱਥੇ ਹਿੰਦੂ ਭਾਈਚਾਰਾ ਬਹੁ ਗਿਣਤੀ ਦੇ ਵਿੱਚ ਹਜੇ ਵੀ ਸੇਫ ਬਚਿਆ ਹੈ, ਜਿੱਥੇ ਧਰਮ ਨਿਰਪੱਖਤਾ ਅਸਲ ਮਾਇਨੇ ਦੇ ਵਿੱਚ ਜ਼ਿੰਦਾ ਹੈ।
ਬਹੁਤ ਸਾਰੇ ਵੱਖ-ਵੱਖ ਧਰਮ ਗੁਰੂਆਂ ਨੇ, ਵਿਦਵਾਨਾਂ ਨੇ ਉਹਨਾਂ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਬਿਆਨ ਦਿੱਤੇ ਨੇ। ਅਧਿਆਤਮਕ ਗੁਰੂ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ ਮਹਾਰਾਜ, ਉਹਨਾਂ ਨੇ ਵੀ ਇੱਕ ਵੀਡੀਓ ਜਾਰੀ ਕਰਕੇ ਇਸ ਦੇ ਵਿਰੁੱਧ ਆਪਦੀ ਪ੍ਰਤੀਕਿਰਿਆ ਦਿੱਤੀ ਆ। ਤੇ ਅਸੀਂ ਵੀ ਇਸ ਗੱਲ ਦਾ ਵਿਰੋਧ ਕਰਦੇ ਹਾਂ ਕਿ ਜੇ ਕੋਈ ਆਪਦੇ ਹੱਕਾਂ ਦੇ ਲਈ ਆਵਾਜ਼ ਉਠਾਉਂਦਾ ਆ ਤਾਂ ਉਹਨੂੰ ਅੱਤਵਾਦੀ ਕਹਿ ਕੇ ਦੇਸ਼ ਧਰੋਹ ਦੇ ਮੁਕੱਦਮੇ ਲਾ ਕੇ ਬੰਗਲਾਦੇਸ਼ ਦੀ ਸਰਕਾਰ ਜੇਲ੍ਹ ਦੇ ਵਿੱਚ ਬੰਦ ਨਾ ਕਰੇ। ਜਿਨ੍ਹਾਂ ਲੋਕਾਂ ਨੇ ਮੰਦਰ ਸਾੜੇ, ਜਿਨ੍ਹਾਂ ਲੋਕਾਂ ਨੇ ਗਿਰਜਾ ਘਰ ਸਾੜੇ, ਜਿਨ੍ਹਾਂ ਲੋਕਾਂ ਨੇ ਸ਼ੋਰੂਮ ਲੁੱਟੇ, ਉਹ ਅੱਜ ਵੀ ਬੰਗਲਾਦੇਸ਼ ਦੀ ਸੜਕਾਂ ਤੇ ਖੁੱਲੇ ਤੇ ਆਜ਼ਾਦ ਘੁੰਮ ਰਹੇ ਨੇ। ਕਿਉਂ? ਕੀ ਵਰਤਮਾਨ ਸਰਕਾਰ ਨੂੰ ਉਹ ਚੀਜ਼ਾਂ ਦਿਖਦੀਆਂ ਨਹੀਂ? ਜਦੋਂ ਤੁਸੀਂ ਸੱਤਾ ਦੇ ਵਿੱਚ ਆਏ ਸੀ ਤਾਂ ਤੁਹਾਡਾ ਚਿਹਰਾ ਤਾਂ ਇੱਕ ਇਸੇ ਕਰਕੇ ਪ੍ਰਚਾਰਿਆ ਗਿਆ ਸੀ ਨਾ ਕਿ ਇੱਕ ਬੜੇ ਨੋਬਲ ਵਿਅਕਤੀ ਨੇ ਜਿਹੜੇ ਇਹ ਚੀਜ਼ਾਂ ਨੂੰ, ਹਰਕਤਾਂ ਨੂੰ ਨਹੀਂ ਹੋਣ ਦੇਣਗੇ, ਪਰ ਤੁਸੀਂ ਤਾਂ ਖੁਦ ਉਸੇ ਚੀਜ਼ ਤੇ ਉਤਰ ਆਏ। ਸੋ ਇਹ ਵੇਲਾ ਮਾਨਵਤਾ ਦੇ ਨਾਲ ਖੜੇ ਹੋਣ ਦਾ ਹੈ। ਇਹ ਵੇਲਾ ਹਰ ਉਸ ਚੀਜ਼ ਦਾ ਵਿਰੋਧ ਕਰਨ ਦਾ ਹੈ ਜਿਹੜੀ ਮਾਨਵਤਾ ਦੇ ਖਿਲਾਫ ਹੈ। ਇਹ ਵੇਲਾ ਪੂਰੀ ਮਾਨਵ ਜਾਤੀ ਦੇ ਨਾਲ ਖੜੇ ਹੋਣ ਦਾ ਹੈ। ਇਹ ਵੇਲਾ ਬੰਗਲਾਦੇਸ਼ ਦੀ ਹਿੰਦੂ, ਸਿੱਖ, ਪਾਰਸੀ, ਬੋਧੀ, ਜੈਨੀ, ਸ਼ੀਆ, ਅਹਿਮਦੀਆ ਭਾਈਚਾਰੇ ਦੇ ਨਾਲ ਖੜੇ ਹੋਣ ਦਾ ਹੈ। ਜੇ ਸਰਕਾਰ ਸਵਾਮੀ ਚਿਨਮਯਾਨੰਦ ਨੂੰ ਗ੍ਰਿਫਤਾਰ ਕਰਦੀ ਹੈ, ਉਹਨਾਂ ਨੂੰ ਜ਼ਮਾਨਤ ਦੇਣ ਤੋਂ ਇਨਕਾਰ ਕਰ ਰਹੀ ਹੈ, ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਉੱਥੇ ਹੋਰ ਵੀ ਵਿਰੋਧ ਪ੍ਰਦਰਸ਼ਨ ਹੋ ਸਕਦੇ ਨੇ। ਸੋ ਬੰਗਲਾਦੇਸ਼ ਦੀ ਸਰਕਾਰ ਨੂੰ ਬੇਨਤੀ ਇਹ ਹੈ ਕਿ ਉਹ ਅਜਿਹੀਆਂ ਹਰਕਤਾਂ ਤੋਂ ਬਾਜ਼ ਆਉਣ। ਜਿਹੜੇ ਪਹਿਲਾਂ ਹੀ ਡਰ ਤੇ ਭੈ ਦੇ ਮਾਹੌਲ ਦੇ ਵਿੱਚ ਨੇ, ਉਹਨਾਂ ਦੀ ਰੱਖਿਆ ਕਰੋ, ਨਾ ਕਿ ਉਹਨਾਂ ਨੂੰ ਦਬਾਓ। ਤੇ ਉਹ ਲੋਕ ਸਾਡੇ ਮੁਲਕ ਭਾਰਤ ਦੇ ਵਿੱਚ ਜਿਨ੍ਹਾਂ ਨੂੰ ਗਾਜ਼ਾ, ਰਫਾ ਦੇ ਦਰਦ ਦਿਖਦੇ ਸੀ, ਔਰ ਲਾਜ਼ਮੀ ਹੈ ਜੋ ਵੀ ਪ੍ਰਤਾੜਿਤ ਹੁੰਦਾ ਉਹਨੂੰ ਦਰਦ ਦਿਖਣਾ ਚਾਹੀਦਾ ਉਸ ਦਾ, ਉਸ ਦੇ ਵਿੱਚ ਆਵਾਜ਼ ਵੀ ਉਠਾਉਣੀ ਚਾਹੀਦੀ ਉਹਨਾਂ ਪੀੜਤਾਂ ਦੇ ਸਮਰਥਨ ਦੇ ਵਿੱਚ। ਤੁਸੀਂ ਆਵਾਜ਼ ਉਠਾਈ, ਬਹੁਤ ਵਧੀਆ ਗੱਲ ਕੀਤੀ, ਪਰ ਹੁਣ ਜਿਹੜਾ ਬੰਗਲਾਦੇਸ਼ ਦੇ ਵਿੱਚ ਹੋ ਰਿਹਾ ਹੈ ਇਹਦੇ ਵਿੱਚ ਵੀ ਆਪਣੀ ਆਵਾਜ਼ ਉਠਾਓ। All eyes on Bangladeshi Hindus. ਅਜਿਹੇ ਮੂਵਮੈਂਟਾਂ ਦੀ ਵੀ ਲੋੜ ਹੈ। ਮਾਨਵਤਾ ਦੇ ਨਾਲ ਖੜੇ ਹੋਣ ਦਾ ਵੇਲਾ ਹੈ, ਹਰ ਉਸ ਘੱਟ ਗਿਣਤੀ ਦੇ ਨਾਲ ਖੜੇ ਹੋਣ ਦਾ ਵੇਲਾ ਹੈ ਜੋ ਉਸ ਮੁਲਕ ਦੇ ਵਿੱਚ ਪ੍ਰਤਾੜਿਤ ਹੈ ਤੇ ਜਿਹੜੀ ਇੱਕ ਡਰ ਦੇ ਸਾਏ ਦੇ ਹੇਠ ਜੀ ਰਹੀ ਹੈ। ਉਮੀਦ ਕਰਦੇ ਹਾਂ ਕਿ ਭਾਰਤ ਸਰਕਾਰ ਤੇ ਮੋਦੀ ਸਰਕਾਰ ਜਲਦੀ ਇਸ ਮਸਲੇ ਨੂੰ ਦਖਲ ਦੇ ਕੇ ਹੱਲ ਕਰਵਾਉਣਗੇ ਤੇ ਉੱਥੇ ਵਸਦੀ ਘੱਟ ਗਿਣਤੀਆਂ ਦੀ ਜਾਨ ਮਾਲ ਦੀ ਸੁਰੱਖਿਆ ਕਰਨਗੇ।
ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।